ਇਹ ਖਾਲਸਾ ਸ਼ਹੀਦੀ ਦਿਹਾੜੇ ਮਨਾਉਂਦਾ ਹੈ ਸੋਗ ਵਿੱਚ ਨਹੀਂ ਜਕਾਰੇ ਛੱਡ ਕੇ ਆਨੰਦ ਵਿੱਚ ਮਨਾਉਂਦਾ ਹੈ ਆ ਹੁਣ ਪ੍ਰੋਬਲਮ ਕ੍ਰੀਏਟ ਹੋਣੀ ਹੈ ਥੋੜੇ ਦਿਨਾਂ ਬਾਅਦ ਮੈਂ ਅੱਜ ਹੀ ਸਮਝਾ ਦਵਾਂ ਆਖੇ ਜੀ ਓਦਣ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਿਆ ਪ੍ਰਕਾਸ਼ ਗੁਰਪੁਰਬ 27 ਦਸੰਬਰ 2025 ਓਦਣ ਹੀ ਆਖੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹਾਦਤ ਦਾ ਦਿਹਾੜਾ ਆ ਗਿਆ ਹੁਣ ਕੀ ਕਰਾਂਗੇ ਕਰਨਾ ਕੀ ਹੈ ਜਿੱਦਣ ਵੱਡੇ ਸਾਹਿਬ ਜਾਦੇ ਚਮਕੌਰ ਦੀ ਗੜੀ ਤੋਰੇ ਸੀ ਨਾ ਬਾਪੂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਠਪੋ ਨੂੰ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਵੀ ਅਠਪੋ ਦਾ ਹੀ ਸੀ ਤੇ ਬਾਪੂ ਕਹਿ ਦਿੰਦਾ ਅੱਜ ਤੇ ਮੇਰਾ ਪ੍ਰਕਾਸ਼ ਦਿਵਸ ਮੈਂ ਸਾਹਿਬ ਜਾਦੇ ਤੋਰਨੇ ਹੀ ਨਹੀਂ ਕਮਲੀਆਂ ਗੱਲਾਂ ਸਾਡੇ ਪ੍ਰਚਾਰਕਾਂ ਦੀਆਂ ਇੱਥੇ ਸਿੱਖ ਜਗਤ ਵਿੱਚ ਖੁਸ਼ੀ ਤੇ ਗਮੀ ਇੱਕ ਸਮ ਹੈ ਔਰ ਜਿਹੜੇ ਕੁਫਰ ਤੋਲਦੇ ਨੇ ਜੀ ਆ ਜੀ ਵੇਖੋ ਈਸਵੀ ਸਾਲ 2025 ਚ ਦੋ ਵਾਰ ਦਿਹਾੜਾ ਚੱਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਪ੍ਰਕਾਸ਼ ਵਾਲਾ 26 ਚੌਣਾ ਨਹੀਂ ਜੀ 27 ਚੰਨੀਵਾਰ ਆਉਣਾ ਇਹ ਵੋ ਸਿੱਧੀ ਦੀ ਗੱਲ ਹੈ ਠੀਕ ਹੈ ਅੱਜ ਗੋਰਿਆਂ ਦੇ ਕੈਲੰਡਰ ਨੂੰ ਤੁਸੀਂ ਫੋਲੋ ਕਰਨ ਲੱਗ ਪਏ ਹੋ ਜੇ ਸਿੱਖ ਜਗਤ ਦਾ ਨਾਨਕ ਸ਼ਾਈ ਸੰਮਤ ਪੜੋਗੇ ਤੇ ਉਹਦੇ ਚ ਇੱਕੇ ਵਾਰ ਹੀ ਗੁਰਾਂ ਦਾ ਗੁਰਪੁਰਬ ਆਉਣਾ ਹੈ ਦੋ ਵਾਰ ਤੇ ਆਉਂਦਾ ਹੀ ਨਹੀਂ ਹੁਣ ਜੇ ਤੁਹਾਨੂੰ ਜਾਦਾ ਰਸ ਆਉਂਦਾ ਹੈ ਗੋਰੀਆਂ ਦੀ ਖਲੜੀ ਵੱਲ ਤੁਰ ਕੇ ਤੇ ਤੁਰੇ ਫਿਰੋ 2 ਮਿੰਟ ਜੰਤਰੀ ਪੜ੍ਹ ਕੇ ਨਹੀਂ ਤੁਹਾਡੇ ਕੋਲੋਂ ਸਮਝ ਪੈਂਦੀ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਈਸਵੀ ਨੂੰ ਜਗ੍ਹਾ ਹੀ ਨਹੀਂ ਦਿੱਤੀਦੇ ਅਸੀਂ ਕਿਉਂ ਦਈਏ ਆਪਣੇ ਜ਼ਿਹਨ 'ਚ ਗੁਰੂ ਗ੍ਰੰਥ ਸਾਹਿਬ 'ਚ ਕਿਹਨੂੰ ਜਗ੍ਹਾ ਮਿਲੀ ਹੈ ਬਿਕਰਮੀ ਪੈਟਰਨ ਹੈ ਜਿਹਦੇ ਨਾਲ ਦੇ ਪੈਟਰਨ ਵਿੱਚ ਹੀ ਨਾਨਕਸ਼ਾਹੀ ਸੰਮਤ ਚੱਲਦਾ ਗੁਰੂ ਨਾਨਕ ਸਾਹਿਬ ਤੋਂ ਲਿਖਿਆ ਨਾ ਬਾਣੀ ਚ ਆਵਨ 78 ਜਾਨ 97 ਹੋਰ ਵੀ ਉੱਠ ਸੀ ਮਰਦ ਦਾ ਚੇਲਾ ਇਹ ਬਿਕਰਮੀ ਹੈ ਜੋ ਗੁਰੂ ਨਾਨਕ ਸਾਹਿਬ ਨੇ ਬਾਣੀ ਚ ਲਿਖੀ ਇਹਦਾ ਕੀ ਮਤਲਬ ਹੈ ਆਵਨ 78 1578 ਵਿੱਚ ਮੁਗਲਿਆ ਸਲਤਨਤ ਦਾ ਰਾਜ ਪ੍ਰਗਟ ਹੋਵੇਗਾ ਤੇ 1797 ਬਿਕਰਮੀ ਸਮਤ ਵਿੱਚ ਰਾਜ ਪੁਟਿਆ ਜਾਵੇਗਾ ਤੇ ਜੇ ਤੁਸੀਂ ਹੁਣ ਈਸਵੀ ਨਾਲ ਚੱਲਣਾ ਕੱਲ ਨੂੰ ਫਿਰ ਜਾਓ ਸ਼ਰੋਮਣੀ ਕਮੇਟੀ ਤੋਂ ਪ੍ਰੈਸ ਵਿੱਚ ਬੈਠੋ ਆਪੇ ਹੀ ਸ਼ਾਈ ਲੈ ਕੇ ਬਦਲਦੇ ਹੋ ਤਰੀਕਾ ਈਸਵੀ ਦੇ ਅਨੁਸਾਰ ਕਰ ਦੋ ਕਰੋ ਗੁਰਬਾਣੀ ਦੀ ਲੰਘਣਾ ਕਰੋ ਮੂਰਖਤਾ ਪਿੱਛੇ ਕਰ ਵੀ ਚੁੱਕੇ ਨੇ ਕਈ ਕੋਲੋਂ ਹੀ ਕੈਲੰਡਰ ਬਣਾ ਕੇ ਲਾਗੂ ਕਰਤਾ ਉਹ ਸਾਕਾ ਕੈਲੰਡਰ ਚੀਟਿੰਗ ਮਾਰ ਕੇ ਨਾ ਉਹ ਵੀ ਹਿੰਦੂਆਂ ਦਾ ਹੀ ਕੈਲੰਡਰ ਨਾਨਕਸ਼ਹੀ ਕੈਲੰਡਰ ਬਣਾਤਾ ਕੋਲੋਂ ਹੀ ਇੱਕੇ ਝੜਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਤਰੀਕ ਦਸਮ ਗ੍ਰੰਥ ਦੀਆਂ ਤਰੀਕਾਂ ਸੰਮਤ ਸਤਰ ਐਸਐਸ ਭਣੀਜਾ ਅਰਧ ਸੈਸਪੰਤੀਨ ਕਹਿਜਾ ਗੁਰਪ੍ਰਤਾਪ ਸੂਰਜ ਗ੍ਰੰਥ ਮਹਾਨ ਕੋਸ਼ ਮਹਿਮਾ ਪ੍ਰਕਾਸ਼ ਤਵਾਰੀਖ ਗੁਰੂ ਖਾਲਸਾ ਸਭੋ ਹੀ ਮਿਟਾ ਦਿੱਤੀਆਂ ਅਖੇ ਜੀ ਇਧਰ ਨੂੰ ਚੱਲ ਪਾਓ ਈਸਵੀ ਨਾਲ ਰੱਬ ਦਾ ਵਾਸਤਾ ਦੇ ਰੁਪਈਏ 15-20 ਖਰਚ ਕੇ ਜੰਤਰੀ ਲੈ ਲਿਆ ਕਰੋ ਜਿਹਦੇ ਅਨੁਸਾਰ ਸਾਡੀਆਂ ਇਤਿਹਾਸ ਦੀਆਂ ਬਾਣੀ ਦੀਆਂ ਤਰੀਕਾਂ ਨੇ ਬਹੁਤੇ ਮਾਡਰਨ ਬਣਨ ਨਾਲ ਆਪਣਾ ਵਜੂਦ ਕਈ ਵਾਰ ਮਿਟਣ ਲੱਗ ਪੈਂਦਾ ਹੁੰਦਾ ਹੈ। ਤੋਂ ਕੀ ਕਰਨਾ ਹੈ 27 ਦਸੰਬਰ ਨੂੰ ਸਮੁੱਚੇ ਖਾਲਸਾ ਪੰਥ ਨੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦੇਣੀ ਹੈ ਤੇ ਸਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਨਾ ਹੈ। ਤੇ ਸੌਖਾ ਸਮਝਾ ਦਵਾਂ ਜਿੱਦਣ ਤੁਹਾਡੇ ਘਰ ਕਾਕਾ ਜੰਮਦਾ ਨਾ ਕੀ ਪੜਦੇ ਹੋ ਗੁਰਦੁਆਰੇ ਆ ਕੇ ਜਦੋਂ ਗ੍ਰੰਥੀ ਸਿੰਘ ਤੋਂ ਨਾਂ ਰਖਾਉਂਦੇ ਹੋ आनंद ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਕਾਕਾ ਹੋ ਗਿਆ ਵੱਡਾ ਕਾਕੇ ਦਾ ਰੱਖਤਾ ਵਿਆਹ ਲਾੜੀ ਨੂੰ ਵਿਆਇਆ ਤੇ ਕੀ ਪੜਿਆ ਪਰਿਵਾਰ ਦੇ ਵਦਨ ਤੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਦੇਵ ਨੇ ਤੈਸੀ ਹੋਈ ਕਾਕੇ ਨੇ ਭੋਗੀ ਉਮਰ ਔ ਮੜੀਆਂ ਵਿੱਚ ਪਿਆ ਚਿਖਾ ਸੱਜ ਗਈ ਲਾਂਬੂ ਲਾ ਦਿੱਤਾ ਸਾਰਾ ਪਰਿਵਾਰ ਗੁਰਦੁਆਰੇ ਆਇਆ ਤੇ ਅੱਜ ਫਿਰ ਪੜਿਆ ਗਿਆ ਆਨੰਦ ਭਾਇ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਇੱਥੇ ਆਗਾਜ਼ ਤੇ ਇੱਥੋਂ ਫਨਾ ਹੋਣਾ ਸਿੱਖੀ ਵਿੱਚ ਇੱਕ ਜੈਸਾ ਵੇਖਿਆ ਜਾਂਦਾ ਹੈ ਇਹ ਤੇ ਆਮ ਮੈਂ ਮੌਤ ਦੀ ਗੱਲ ਕੀਤੀ ਹੈ ਆਮ ਆਗਾਜ਼ ਦੀ ਗੱਲ ਕੀਤੀ ਹੈ ਜਿੱਥੇ ਗੁਰੂਆਂ ਪੀਰਾਂ ਦਾ ਆਗਾਜ਼ ਹੋਵੇ ਸ਼ਹੀਦਾਂ ਦਾ ਜਨਮ ਹੋਵੇ ਉਥੇ ਸਦਾ ਚੜ੍ਹਦੀ ਕਲਾ ਦੇ ਨਾਲ ਦਿਹਾੜੇ ਮਨਾਇਂਦੇ ਨੇ ਵੈਣਾ ਦੀ ਗਿਰਗਟ ਵਾਂਗ ਅਥਰੂ ਸੁੱਟਣ ਦੀ ਸਿੱਖ ਜਗਤ ਵਿੱਚ ਕਿਧਰੇ ਜਗ੍ਹਾ ਨਹੀਂ ਹੈ ਚੜ੍ਹਦੀ ਕਲਾ ਦੇ ਨਾਲ ਦਿਹਾੜੇ ਮਨਾਇਆ ਕਰੋ